ਪੱਚੀ ਸੌ ਰੁਪਈਆ। ਤੇ ਤੁਸੀਂ ਕਰ ਲਓ।
ਕੀ ਬੋਲੀਏ? ਹਾਂਜੀ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਇੱਕ ਵੀਡੀਓ ਰਾਹੀਂ ਪਤਾ ਲੱਗਿਆ ਸੀ ਕਿ ਇਸ ਪਰਿਵਾਰ ਦੇ ਜਿਹੜੀ ਅ, ਪਿੱਛੇ ਹਨੇਰੀ ਆਈ ਸੀ ਦੋ ਤਿੰਨ ਦਿਨ ਪਹਿਲਾਂ, ਉਹਦੇ ਵਿੱਚ ਛੱਤ ਉੱਡ ਗਈ ਸੀਗੀ ਤੇ ਪਤਾ ਲੱਗਿਆ ਸੀ ਕਿ ਬਹੁਤ ਗਰੀਬ ਪਰਿਵਾਰ ਹੈ। ਅਸੀਂ ਡਾਕਟਰ ਬੀ ਆਰ ਅੰਬੇਦਕਰ ਵੈਲਫੇਅਰ charitable ਮੰਚ, ਗਰੀਬ ਸਮਾਜ ਸੇਵਾ ਸਿੱਖਿਆ ਸੰਘਰਸ਼ ਸਮਿਤੀ, ਬੇਜ਼ਮੀਨੇ ਲੋਕ ਗਰੁੱਪ ਵੱਲੋਂ ਇਸ ਸਮਾਜ ਦੀ ਤਿਲ ਫੁੱਲ ਜਿੰਨੀ ਕੁ ਹੋ ਸਕੀ ਅਸੀਂ ਆਰਥਿਕ ਸਹਾਇਤਾ ਕਰਨ ਦੇ ਲਈ ਪੁੱਜੇ ਸੀ, ਤਾਂ ਜੋ ਇਹ ਪਰਿਵਾਰ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਇਹਦਾ ਇਹਨਾਂ ਦੀ ਜਿਹੜੀ ਛੱਤ ਪੈ ਸਕੇ। ਤੇ ਬਾਕੀਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਭੱਠਲ ਕਲੋਨੀ ਸੰਗਰੂਰ ਦੇ ਵਿੱਚ ਰਿਹਾਇਸ਼ ਹੈ ਇਹਨਾਂ ਦੀ ਤੇ ਦੋ ਛੋਟੇ ਛੋਟੇ ਬੱਚੇ ਨੇ, ਪਰਿਵਾਰ ਬਹੁਤ ਗਰੀਬ ਹੈ, ਦਿਹਾੜੀਦਾਰ ਨੇ। ਆਓ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੀ ਸੇਵਾ ਕਰੀਏ, ਇਹਨਾਂ ਦੀ ਹੈਲਪ ਕਰੀਏ। ਜੈ ਗੁਰੂਦੇਵ, ਧੰਨ ਗੁਰੂਦੇਵ।
ਮੈਂ ਕੀ
ਹਾਂਜੀ, ਆਪਣਾ
ਧੰਨਵਾਦ ਕਰਦੇ ਹਾਂ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ, ਮੇਰੀ ਜੋ ਇਹਨਾਂ ਨੇ ਮੇਰੀ ਸੁਣੀ। ਅਸੀਂ ਗਰੀਬ ਪਰਿਵਾਰ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।